ਬਿਲਕੁਲ, ਅ, ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਲਗਾਤਾਰ ਪੰਜਾਬ ਦੇ ਅੰਦਰ ਵੱਖ-ਵੱਖ ਵਿਕਾਸ ਕਾਰਜਾਂ ਦੇ ਉੱਤੇ ਕਰੋੜਾਂ ਰੁਪਈਆਂ ਦੀਆਂ ਅ, ਗ੍ਰਾਂਟਾਂ ਅ, ਵੱਖ-ਵੱਖ ਹਲਕਿਆਂ 'ਚ ਦਿੱਤੀਆਂ ਜਾ ਰਹੀਆਂ। ਸੋ ਮੇਰੀ ਵਿਧਾਨ ਸਭਾ ਦੇ ਅੰਦਰ ਵੀ ਅ, ਸੜਕਾਂ ਨੂੰ ਲੈ ਕੇ ਸਭ ਤੋਂ ਪਹਿਲਾਂ ਜਿਹੜੇ ਚਾਰ ਜ਼ਿਲ੍ਹਿਆਂ ਦੇ ਅੰਦਰ ਪਾਇਲਟ ਪ੍ਰੋਜੈਕਟ ਬਣੇ ਸੀਗੇ, ਉਹਨਾਂ ਦੇ ਵਿੱਚੋਂ ਪਠਾਨਕੋਟ ਨੂੰ ਮਤਲਬ ਜਿਹੜਾ ਚੁਣਿਆ ਗਿਆ ਸੀਗਾ। ਸੋ ਇਹ ਜਿਹੜੀਆਂ ਚੁਹੱਤਰ ਸੜਕਾਂ ਨੇ, ਇਹ ਲਗਭਗ ਸੌ ਕਰੋੜ ਰੁਪਏ ਦੀ ਲਾਗਤ ਨਾਲ ਬਣਨੀਆਂ ਨੇ। ਸੋ ਅੱਜ ਉਸੇ ਕੜੀ ਵਜੋਂ ਮੈਂ ਤਿੰਨ ਪਿੰਡਾਂ ਦੀਆਂ ਜਿਹੜੇ ਅ, ਲਿੰਕ ਰੋਡ ਨੇ, ਅ, ਪਿੰਡ ਆਸੋਬਾਨੋ ਦੀ ਔਰ ਪਿੰਡ ਮੁਰਾਦਪੁਰ ਤੇ ਪਿੰਡ ਗਤੋਰਾ ਨੂੰ ਜਿਹੜੀਆਂ ਲਿੰਕ ਸੜਕਾਂ ਜਾਂਦੀਆਂ, ਉਹਨਾਂ ਦਾ ਅ, ਮਤਲਬ ਕੰਮ ਸ਼ੁਰੂ ਕਰਾਇਆ, ਨੀਂਹ ਪੱਥਰ ਰੱਖਿਆ। ਸੋ ਇਹ ਦੋ ਕਿਲੋਮੀਟਰ ਦੇ ਲਗਭਗ ਅ, ਕਰੀਬ ਜਿਹੜੀਆਂ ਸੜਕਾਂ ਦੇ ਟੋਟੇ ਆ ਔਰ ਛਿਆਹਠ ਲੱਖ ਰੁਪਈਆ ਦੇ ਤੇ ਲਾਗਤ ਆਣੀ ਹੈ। ਸੋ ਲਗਾਤਾਰ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਅ, ਵਿਸਾਰੀਆਂ ਗਈਆਂ ਸਨ ਇਹ ਸੜਕਾਂ, ਲੋਕਾਂ ਨੂੰ ਪੁੱਛਿਆ, ਕੋਈ ਕਹਿ ਰਿਹਾ ਦਸ ਸਾਲ ਪਹਿਲੋਂ ਬਣੀ ਹੈ, ਕੋਈ ਕਹਿੰਦਾ ਬਾਰਾਂ ਸਾਲ ਪਹਿਲੋਂ ਬਣੀ ਹੈ। ਸੋ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਪਰ ਅ, ਸੜਕਾਂ ਵਾਲੇ ਪਾਸੇ ਕੋਈ ਤਰਜੀਹ ਨਹੀਂ ਦਿੱਤੀ ਗਈ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹ ਛਿਆਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਅ, ਜਿਹੜਾ ਉਹ ਸੜਕਾਂ ਦਾ ਨੀਂਹ ਪੱਥਰ ਰੱਖਿਆ। ਸੋ ਕੱਲ੍ਹ ਨੂੰ ਫਿਰ ਪੰਜ ਸੜਕਾਂ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ। ਸੋ ਇਹ ਚਾਰ ਪੰਜ ਦਿਨ ਲਗਾਤਾਰ ਜਿਹੜੇ ਹਲਕੇ ਦੇ ਅੰਦਰ ਅ, ਸੜਕਾਂ ਦੇ ਅ, ਨ- ਨੀਂਹ ਪੱਥਰ ਨੇ, ਉਹ ਰੱਖੇ ਜਾਣਗੇ। ਬਹੁਤ ਸਾਰੀਆਂ ਸੜਕਾਂ ਦਾ ਕੰਮ ਵੀ ਲੱਗਿਆ ਔਰ ਬਹੁਤ ਸਾਰੀਆਂ ਸੜਕਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅ, ਚੌੜੀਆਂ ਕਰਨ ਦੇ ਲਈ ਜਿਹੜੀਆਂ ਭੇਜੀਆਂ ਹੋਈਆਂ ਨੇ ਵਾਈਡਨਿੰਗ ਦੇ ਰੂਪ 'ਚ, ਉਹ ਵੀ ਮਿਲਣਗੀਆਂ। ਸੋ ਅ, ਸਮੁੱਚੇ ਪਿੰਡ ਵਾਸੀਆਂ ਨੂੰ, ਚਾਹੇ ਉਹ ਆਸਾਬਾਨੋ ਹੈ, ਚਾਹੇ ਉਹ ਮੁਰਾਦਪੁਰ ਦੇ ਅ, ਵਾਸੀ ਨੇ ਤੇ ਚਾਹੇ ਉਹ ਗਤੋਰੇ ਦੇ ਵਾਸੀ ਨੇ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਜਲਦੀ ਇਹਨਾਂ ਸੜਕਾਂ ਨੂੰ ਬਣਾ ਕੇ ਜਿਹੜਾ ਉਹ ਅ, ਪਿੰਡ ਵਾਸੀਆਂ ਦੇ ਸਪੁਰਦ ਕੀਤਾ ਜਾਵੇਗਾ।
ਪਹਿਲਾਂ ਤਾਂ ਮੇਰੇ ਵੱਲੋਂ ਸ- ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਔਰ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਮੰਤਰੀ ਸਾਹਿਬ ਲਾਲ ਚੰਦ ਕਟਾਰੂਚੱਕ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੀ ਸੜਕ ਦਾ ਉਦਘਾਟਨ ਕੀਤਾ। ਇਹ ਵੀਹ ਸਾਲ ਪਹਿਲਾਂ ਬਣੀ ਸੀ ਤੇ ਬਹੁਤ ਬਹੁਤ ਧੰਨਵਾਦ।